ਕਿਆ ਬਾਤ। ਬਾਬਾ ਜੀ, ਕੀ ਨਾਂ ਆਪਣਾ?
ਭਜਨ ਸਿੰਘ।
ਕਿੰਨੀ ਉਮਰ ਆਪਣੀ?
ਮੇਰੀ ਉਮਰ ਹੈਗੀ ਹੈ 85 ਸਾਲ।
85 ਸਾਲ?
ਹਾਂ।
ਆ ਜੋ ਇੱਥੇ ਰੋਜ਼ ਪਾਰਕ ਜਾਂਦੇ ਯੋਗਾ ਕਰਨ?
ਰੋਜ਼, ਰੋਜ਼, ਰੋਜ਼ ਹੀ।
ਕੋਈ ਦਿੱਕਤ ਤਕਲੀਫ, ਕੋਈ ਐਦਾਂ ਬਿਮਾਰੀ ਬੂਰੀ ਕੁਛ ਨਹੀਂ ਆਪਾਂ ਨੂੰ ਲੱਗਦੀ ਇਹ 'ਚ?
ਕੋਈ ਨਹੀਂ ਹੈ।
ਆ ਨਿਆਣਿਆਂ ਨੂੰ ਕੀ ਕਹਿਣਾ ਚਾਹੁੰਦੇ ਆਪਾਂ?
ਹਾਂ?
ਨਵੇਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆਪਾਂ?
ਨੌਜਵਾਨਾਂ ਨੂੰ ਮੈਂ ਕਿਹਾ ਵੀ ਕੰਮ ਕਰਿਆ ਕਰੋ।
ਹਾਂ।
ਵਰਜਿਸ਼ ਕਰਿਆ ਕਰੋ।
ਹਾਂ।
ਨਸ਼ੇ ਨਾ ਵਿਖਾਇਓ।
ਠੀਕ ਆ।
ਹੈਂ?
ਇਹ ਨਸ਼ਾ ਨਾ ਕਰਨ ਦਾ ਅੱਜ ਨਤੀਜਾ ਕਿ 85 ਸਾਲ ਦੀ ਉਮਰ 'ਚ ਤੁਸੀਂ ਇੱਥੇ ਯੋਗਾ ਕਰਦੇ ਪਏ ਆ, ਰੈਸਲਿੰਗ ਕਰਦੇ ਪਏ, ਸਾਈਕਲਿੰਗ ਚਲਾਉਂਦੇ ਪਏ ਆ।
ਹਾਂ। ਹਾਂ, ਮੈਂ ਤਾਂ 50-50 ਕਿਲੋ ਭਾਰ ਖਿੱਚ ਕੇ ਲਿਆਂਦਾ ਖੇਤਾਂ ਤੋਂ।
ਅੱਛਾ।
ਸਾਈਕਲ ਨਾਲ। ਹੁਣ ਨਹੀਂ ਚੱਲਦਾ।
ਚਲੋ।
ਹੁਣ ਨਿਗਾਹ ਘਟ ਗਈ।
ਹਾਂ।
ਕੰਨਾਂ ਦਾ ਵੀ ਘਟ ਜਾਂਦਾ ਲੱਗਾ।
ਚੱਲ, ਸਰੀਰ ਚੱਲਦਾ ਹੋਣਾ ਚਾਹੀਦਾ।
ਸਰੀਰ ਚੱਲਦਾ।
ਸਰਕਾਰ ਦਾ ਵੀ ਚੰਗਾ ਉਪਰਾਲਾ ਜਿਹੜਾ ਜਿੰਮ ਬਣਾ ਕੇ ਦਿੱਤੇ, ਪਾਰਕ ਦੇ ਵਿੱਚ ਇੱਦੇ ਝੂਲੇ ਲਾ ਕੇ ਦਿੱਤੇ ਬਜ਼ੁਰਗਾਂ ਨੂੰ, ਨਿਆਣਿਆਂ ਨੂੰ।
ਇਹ ਬੇਬਾਤ ਤਲਾਬ ਪਿਆ ਸੀ।
ਹਾਂ।
ਭਰਤੀ ਪਾ ਕੇ ਪਾਰਕ ਬਣਾ ਦਿੱਤੀ।
ਚਲੋ, ਬਹੁਤ ਵਧੀਆ ਜੀ।
ਹੈਂ?
ਬਹੁਤ ਵਧੀਆ ਪਾਰਕ ਬਣਿਆ ਜੀ।
ਹਾਂ।
ਐਸੇ ਬੱਲੇ ਵੇ ਬੱਲੇ, ਦੇਖੋ ਬਈ, ਨਵਾਂ ਸ਼ਹਿਰ ਦੇ ਨਿਊ ਟੀਚਰ ਕਲੋਨੀ ਵਿੱਚ ਬਜ਼ੁਰਗ ਦੁਪਹਿਰ ਨੂੰ ਧੁੱਪ ਨਿਕਲੀ ਹੋਈ ਆ ਤੇ ਕਸਰਤ ਕਰ ਰਹੇ ਆ। ਨੌਜਵਾਨਾਂ ਨੂੰ ਵੀ ਕਹਿੰਦੇ ਵੱਧ ਤੋਂ ਵੱਧ ਚੜ੍ਹ ਕੇ ਇੱਥੇ ਆਓ ਤੇ ਕਸਰਤ ਕਰੋ। ਇੱਦਾਂ ਦੇ ਜਿੰਮ ਜਿਹੜੇ ਸਰਕਾਰ ਨੇ ਬਣਾਏ ਆ, ਉਹਦਾ ਵੱਧ ਤੋਂ ਵੱਧ ਲਾਹਾ ਲਓ ਤੇ ਨਸ਼ਿਆਂ ਤੋਂ ਦੂਰ ਰਹੋ। ਬਹੁਤ ਵਧੀਆ ਜੀ, ਬਹੁਤ ਵਧੀਆ। ਲਓ ਜੀ, ਕਰਦੇ ਆ ਨੌਜਵਾਨ, ਨਵੇਂ 25 ਸਾਲੇ ਨੌਜਵਾਨਾਂ ਨੂੰ ਮਾਤ ਦਿੰਦੇ ਜੀ। ਦੇਖੋ, ਲਓ ਤਾਂ, ਲਓ ਜੀ, ਵੱਖੋ ਵੱਖਰੀਆਂ ਮਸ਼ੀਨਾਂ ਕਸਰਤ ਦੀਆਂ ਨਿਊ ਟੀਚਰ ਕਲੋਨੀ ਦੇ ਪਾਰਕ ਵਿੱਚ ਲੱਗੀਆਂ ਹੋਈਆਂ ਨੇ ਤੇ ਬਜ਼ੁਰਗ ਦੁਪਹਿਰ ਨੂੰ ਧੁੱਪੇ ਆ ਕੇ ਆਨੰਦ ਨਾਲ ਯੋਗਾ ਕਰ ਰਹੇ ਹਨ। ਕਸਰਤ, ਵਿਆਯਾਮ ਸਭ ਇੱਥੇ ਆ ਕੇ ਕਰਦੇ ਹਨ ਤੇ ਤੰਦਰੁਸਤੀ ਦਾ ਆਨੰਦ ਮਾਣਦੇ ਹਨ। ਬੱਲੇ ਵੀ ਬੱਲੇ, ਪੰਜਾਬ ਸਰਕਾਰ ਨੂੰ ਨਾਲ ਅਸੀਸਾਂ ਵੀ ਦਿੰਦੇ ਨੇ। ਇਹਨਾਂ ਕੋਈ ਗੋਡਿਆਂ ਦੀ ਦਿੱਕਤ ਨਹੀਂ ਆਉਂਦੀ ਇਹ ਚਲਾਉਣ ਨਾਲ, ਹਨਾ?
ਹਾਂ।
ਇਹਨਾਂ ਸਾਰਾ ਸਰੀਰ ਹਿੱਲਦਾ।
ਇਸ ਵਾਰਡ ਦਾ ਐਮਸੀ ਕੌਣ ਆ?
ਹੈਂ?
ਇਸ ਵਾਰਡ ਦਾ ਐਮਸੀ ਕੌਣ ਬਾਬਾ ਜੀ? ਬਖਸ਼ੀ?
ਉਹ ਬਖਸ਼ੀ, ਬਖਸ਼ੀ।
ਵਧੀਆ ਕੰਮ ਕਰਦਾ ਮੁੰਡਾ, ਹੈਂ?
ਹਾਂ।
ਚਲੋ।
ਫਿਰ ਬਣਾਈ ਕਮੇਟੀ ਨੇ। ਮਿਊਨਿਸਪਲ ਕਮੇਟੀ ਨੇ ਬਣਾਈ ਹੈ।
ਅੱਛਾ ਜੀ। ਨਵਾਂ ਸ਼ਹਿਰ ਮਿਊਨਿਸਪਲ ਕਮੇਟੀ ਵਧੀਆ ਹੈ।